ਹਾਂ,
ਇਹ ਕਹਿੰਦੇ ਸਾੜਿਆ ਵਾ, ਇਹਨੂੰ ਕਰੰਟ ਲਾਇਆ ਵਾ।
ਕਈ ਐ ਹੁੰਦਾ ਵੀਰੇ ਤੂੰ ਸਾਡੇ ਨਾਲ ਕਿਹੜਾ ਗੱਲ ਕੀਤੀ ਸੀ ਕੋਈ ਕੋਈ ਇਤਰਾਜ਼ ਹੈ ਤਾਂ ਮੈਨੂੰ ਹੁਣ ਦੱਸ ਦਿਓ ਮੇਰੀ ਭੈਣ ਕਿਸੇ ਗੱਲੋਂ, ਠੀਕ ਹੈ ਨਾ?
ਹਾਂ।
ਕੱਲ੍ਹ ਨੂੰ ਤੁਸੀਂ ਕਹੋ ਸਾਡਾ ਵੀਰ ਇਦਾਂ ਸੀ, ਇਦਾਂ ਸੀ, ਹਨਾ? ਆ ਭੈਣੇ ਫਿਰ ਤੈਨੂੰ ਪਤਾ ਵੀ ਦੁਨੀਆ ਅਹ, ਵੀ ਰੱਬ ਦੇ ਰੰਗਾਂ ਦਾ।
ਆ ਆ ਚਾਹ ਪੀ ਲਾ ਹੁਣੇ।
ਆ ਜਾ ਆ
ਆ ਜਾਓ ਇੱਥੇ, ਆ ਜਾਓ,
ਆ ਜਾ।
ਆਇਆ ਚਾਹ
ਆ ਚਾਹ ਪੀਓ।
ਹੋਰ ਠੀਕ ਠਾਕ ਆ?
ਆਓ ਤੇ ਉੱਥੇ ਬਿਠਾ ਲੈਣਾ
ਬਹਿ ਜਾ, ਕੋਈ ਨੀ, ਕੋਈ ਨੀ, ਬਹਿ ਜਾ ਇੱਥੇ, ਬਹਿ ਜਾ, ਬਹਿ ਜਾ।
ਕੋਈ ਇੱਥੇ ਬਹਿ ਜਾ, ਕੁਰਸੀ ਤੇ ਬਹਿ ਜਾ, ਕੋਈ ਗੱਲ ਨਹੀਂ, ਬਹਿ ਜਾ, ਬਹਿ ਜਾ।
ਹੋਰ ਠੀਕ ਠਾਕ ਵੀਰੇ?
ਠੀਕ ਆ, ਕੋਈ ਗੱਲ ਨਹੀਂ ਆ।
ਇਹਨੇ ਜਦੋਂ ਤੁਹਾਡੇ ਕੋਲ ਇੰਨੇ ਚਿਰ ਬਾਅਦ ਆਇਆ, ਤੁਹਾਨੂੰ ਇਹਨੇ ਪਛਾਣ ਲਿਆ ਸੀ ਵੀਰ ਨੇ?
ਹੂੰ ਮਤਲਬ ਬੋਲਦਾ ਹੀ ਬਹੁਤ ਘੱਟ ਆ, ਪਰ ਬਾਜ ਦਈਏ ਤੇ ਗਾੜੀ ਹੰਗਾਰਾ ਪੂਰਾ ਦਿੰਦਾ ਵਾ।
ਬੋਲਣਾ ਹੀ
ਅੱਛਾ, ਜਦੋਂ ਘਰ ਆਇਆ ਆਇਆ ਤੁਹਾਨੂੰ ਕਿਸੇ ਨੂੰ ਨਹੀਂ ਪਛਾਣਿਆ?
ਨਹੀਂ ਨਹੀਂ ਇਹਨੂੰ ਜਾ ਕੇ ਲਿਆਂਦਾ ਨੌਸ਼ਹਿਰ ਮੱਝਾ
ਨਹੀਂ, ਇਹਨੂੰ ਜਾ ਕੇ ਲਿਆਂਦਾ ਵਾ ਨਸ਼ਹਿਰਿਓਂ।
ਕਹਿਣ ਦਾ ਮਤਲਬ ਉਹੀ ਆ ਕਿ ਜਦੋਂ ਤੁਹਾਨੂੰ ਇਹ ਮਿਲਿਆ ਵੀਰ, ਜਦੋਂ ਮਤਲਬ ਕਿ ਆ ਕਿੰਨੇ ਸਾਲਾਂ ਬਾਅਦ ਆਇਆ, ਤੁਹਾਨੂੰ ਇਹਨੇ ਪ- ਮਤਲਬ ਕਿ ਤੁਹਾਡੇ ਨਾਲ ਕੋਈ ਰਾਬਤਾ ਕਾਇਮ ਜਾਣੀ ਹੋਇਆ ਹਨਾ, ਸਭ ਪਛਾਣਿਆ ਨਹੀਂ ਹਨਾ?
ਹਾਂਜੀ ਹਾਂ। ਹੂੰ ਹੂੰ ਪਛਾਣਿਆ ਨਹੀਂ ਕਿਸੇ ਨੇ।
ਹਨਾ, ਜਿਵੇਂ ਆ ਹੁਣ ਵੀ ਬੈਠਾ ਚੁੱਪ ਜਿਹਾ ਹਨਾ।
ਬਾਬਾ ਜੀ ਆ ਦੇਖੋ, ਇਹ
ਹਾਂ, ਰਹਿਣਾ ਇਦਾਂ ਹੀ ਚੁੱਪ।
ਹਾਂ।
ਕਹਿੰਦੇ ਆ ਸੀਨ ਨਾਲ ਵਾ, ਆ ਦੇਖੋ, ਆ ਵੇਖੋ
ਇੱਕ ਇਹਦੀ ਆ ਉਂਗਲ ਦਾ ਸੀਨ ਦਾ ਪੱਕਾ ਵਾ।
ਅੱਛਾ,
ਸੀਨ ਇਹਦੇ ਆ ਵੇ।
ਇਹ ਕਮਾਦ ਵੱਢਦੇ ਆ ਤੇ ਲੱਗਾ ਸੀ ਟੋਕਾ ਵੱਜਾ ਸੀ।
ਇਹ ਕੀ ਗੱਲ ਹੋਈ ਸੀ?
ਇਹ ਜਦੋਂ ਕਿਤੇ ਕਾਬੂ ਕਿਸੇ ਦੇ ਆਇਆ ਕਿ ਨਹੀਂ ਪਹਿਲੀਆਂ ਚ,
ਇਹ ਉਦੋਂ ਦਾ ਹੀ ਕੀਤਾ ਇਦਾਂ ਹੀ ਕਾਬੂ ਆਇਆ ਜਦੋਂ।
ਹਾਂ
ਇਹ ਕਹਿੰਦੇ ਸਾੜਿਆ ਵਾ, ਇਹਨੂੰ ਕਰੰਟ ਲਾਇਆ ਵਾ।
ਅੱਛਾ।
ਆ ਸਾਰਾ ਸੀਨੇ ਦਾ ਸਾੜ ਛੜਿਆ ਵਾ, ਆਹ ਕਰੰਟ ਲਾ ਲਾ ਕੇ ਆਵੇ।
ਹਾਂ, ਤੇਰਾ ਭਲਾ ਹੋ ਜਾਏ।
ਇਹ ਤੇ ਬਾਬਾ ਬਾਬਾ ਨਾਨਕ ਹੀ ਬਚਾਉਣ ਵਾਲੇ ਨਹੀਂ।
ਅੱਛਾ, ਕਰੰਟ ਕਰੰਟ ਲਾਉਂਦੇ ਰਹੇ ਨੇ।
ਇਹ ਕਰੰਟ ਕਰੰਟ ਲਾਉਂਦੇ ਰਹੇ, ਜਿਹਦੇ ਕੋ ਕੀ ਕਿਹੜਾ ਕਿਹੜੇ ਜੰਮ ਕੋ ਕਾਬੂ ਆਇਆ ਵਾ ਇਹ।
ਕਰ ਕਿਹੜੇ ਕਿਹੜਾ ਹੀ ਐਡਾ ਜ਼ਾਲਮ ਬੰਦਾ ਹੋਊਗਾ ਜਿਹੜਾ ਮਤਲਬ
ਜਦੋਂ ਕਿਤੇ ਨਾ ਆਖੇ ਉੱਖੇ ਲੱਗਦਾ ਹੋਊਗਾ,
ਜਦੋਂ ਮੰਨ ਲਓ ਵੀ ਨਾ ਔਖੇ ਲੱਗ ਆਖੇ ਔਖੇ ਲੱਗਦਾ ਹੋਊਗਾ ਵੀ ਆਹ ਬਾਤ ਵੀ ਕਰਦੇ ਰਹੇ ਆ ਇਹ।
ਇਹ ਵੇਲੇ ਬੰਦਾ ਨਾ ਵੀ ਕਰ ਦਿੰਦਾ, ਮੈਂ ਨਹੀਂ ਕਰਨਾ।
ਤੇ ਫਿਰ ਇਹੋ ਜਿਹਿਆਂ ਨੂੰ ਮਾਰ ਕੁੱਟ ਝੱਟ ਹੋਣ ਲੱਗ ਪੈਂਦੀ ਆ।
ਤੇ ਤੁਸੀਂ ਤੁਸੀਂ ਇੱਕ ਆਹ ਉਂਗਲ ਤੋਂ ਪਛਾਣਿਆ?
ਇੱਕ ਇਹ ਇੱਕ ਦੇ ਲੱਕ 'ਚ ਨਿਸ਼ਾਨ ਇੱਕ।
ਇਹਦੇ ਲੱਕ 'ਚ ਕਹਿੰਦੇ ਕੋਈ ਦਾਗ ਹੈ ਇਹਦੇ।
ਅੱਛਾ, ਆਹ ਵੀ ਉਂਗਲ ਹੈ ਨਾ, ਆਹ ਵੀ ਉਂਗਲ ਗੱਟ ਜਿਹਾ ਪਿਆ।
ਹਾਂ ਹਾਂ, ਇਹ ਪੱਕਾ ਹੀ ਆ ਤੇ ਸ਼ੁਰੂ ਤੋਂ।
ਹਾਂਜੀ ਹਾਂਜੀ।
ਅੱਛਾ, ਇੱਥੋਂ ਪਛਾਣਿਆ ਤੁਸੀਂ।
ਹਾਂ,
ਹੋਰ ਵੀਰੇ ਕੀ ਹਾਲ ਆ? ਇਦਾਂ ਨਹੀਂ ਬੋਲਦਾ।
ਨਹੀਂ, ਜਵਾਬ ਨਹੀਂ ਦੇਣਾ ਕਿਸੇ ਗੱਲ
ਨਾ
ਸਹਿਮ ਗਿਆ।
ਨਹੀਂ ਜਵਾਬ
ਦਾ।
ਜਵਾਬ ਨਹੀਂ ਕਿਸੇ ਚੀਜ਼ ਦਾ ਦੇਣਾ।
ਚਾਹ ਪੀਣੀ ਆ? ਚਾਹ ਤੇ ਪੀਣੀ ਆ।
ਚਾਹ ਪਿਆਲਣੀ ਤੇ ਗੱਲ,
ਚਾਹ ਬਸ ਜਿੰਨੀ ਮਰਜ਼ੀ ਪੀ ਜਾਓ, ਉਹਦੀ ਕੋਈ ਮਤਲਬ।
ਚਾਹ ਦੇ ਦੋ ਪੀਣੀ
ਪਰ ਭਗਤ ਵਿਚਾਰਾ ਹਨਾ।
ਬਾਬਾ ਜੀ ਆ ਜਾਓ ਇੱਧਰ ਆ ਜਾਓ।
ਤੇ ਰੋਟੀ ਨਹੀਂ ਖਾਣੀ, ਰੋਟੀ ਨਹੀਂ ਖਾਣੀ
ਅੱਛਾ, ਰੋਟੀ ਖਾਂਦਾ ਹੀ ਨਹੀਂ ਹੈ।
ਨਹੀਂ, ਰੋਟੀ ਖਾਂਦਾ ਵਾ, ਮਤਲਬ ਜ਼ਿਆਦਾ ਚਾਹ ਵਾ।
ਕਿਤੇ ਬਹੁਤਾ। ਮਤਲਬ ਜਿੱਦਾਂ ਹੁਣ ਸਾਨੂੰ ਤਿੰਨੇ ਟਾਈਮ ਪਤਾ ਵੀ ਅਸੀਂ ਰੋਟੀ ਖਾਣੀ ਹੈ, ਸਾਨੂੰ ਸਵੇਰ ਦਾ ਪਤਾ ਰੋਟੀ ਦਾ, ਦੁਪਹਿਰੇ
ਇਹਨੂੰ ਨਹੀਂ, ਇਹ ਚਾਹ ਨਾ ਜ਼ਿਆਦਾ।
ਇਹਨੂੰ ਖਾਣ ਖਾਣ ਪੀਣ ਦਾ ਕੋਈ ਨਹੀਂ ਪਤਾ ਇਹਨੂੰ।
ਪਤਾ, ਇਹਨੂੰ ਨਹੀਂ ਖਾਂਦਾ।
ਕੋਈ ਨਹੀਂ ਕਰਦਾ।
ਇਦਾਂ ਲੈਟਰਿਨ ਬਾਥਰੂਮ ਦਾ ਪਤਾ ਹੈ ਵੀ?
ਹਾਂ, ਉਹ ਬਿਲਕੁਲ ਉਹ ਪਤਾ,
ਉਹ ਪਤਾ ਵਾ,
ਅੱਛਾ।
ਲੈਟਰਨ ਬਾਥਰੂਮ ਕਰਨਾ ਇੱਥੋਂ ਲੈਟਰਨ।
ਉਹ ਪਤਾ ਮੈਂ ਲੈਟਰਿੰਗ ਜਾਣਾ, ਮੈਂ ਬਾਥਰੂਮ ਕਰਨਾ ਵਾ।
ਉਹ ਕੋਈ ਮੁਸ਼ਕਲ ਨਹੀਂ ਹੈ।
ਆਹ ਤੇ ਇਹੋ ਜਿਹੇ ਨੂੰ ਵਿਚਾਰੇ ਨੂੰ ਲੋਕੀ ਫੜ ਕੇ ਤੇ ਪੱਠੇ ਪਾਉਂਦੇ
ਪੱਠੇ ਬਸ ਪੱਠੇ ਹੀ ਪਾਉਣੇ ਹੋਰ ਕੀ।
ਬਸ
ਬਾਬਾ ਜੀ ਬੜੀਆਂ ਵਾਰਦਾਤਾਂ ਹੁੰਦੀਆਂ ਵਾ, ਨਹੀਂ ਕੋਈ ਸੋਚਦਾ ਇੰਨੀ ਗੱਲ ਨਹੀਂ ਸੋਚਦਾ ਕੋਈ।
ਹਨਾ, ਕਿੱਥੇ ਉਹਨਾਂ ਦੀ ਗਤੀ ਹੋ ਗਈ।
ਜੇ ਮੰਨ ਲਓ ਆਪਣੇ ਪੁੱਤ ਨੂੰ ਕੋਈ ਇਦਾਂ ਕਰੇ ਤੇ ਆਪਣੇ ਆਪਣੇ ਦਿਲ ਤੇ ਕੀ ਬੀਤੇਗੀ।
ਇਹ ਜਦੋਂ ਜਵਾਨੀ ਵਿੱਚ ਹੀ ਕ੍ਰਿਕਟ ਖੇਡਣ ਵਾਲੇ ਮੁੰਡੇ ਨੂੰ ਲੱਭ ਕੇ ਖੜਦੇ ਹੁੰਦੇ ਸੀ ਮਗਰ ਮਗਰ ਫਿਰ ਕੇ। ਸਭ ਤੋਂ ਵੱਡਾ ਸ਼ਿਕਾਰਾ ਹੁੰਦਾ ਸੀਗਾ,
ਬਾਦਸ਼ਾਹ ਛਿੱਕਿਆਂ ਦਾ ਛਿੱਕਿਆਂ ਦੇ ਬਾਦਸ਼ਾਹ ਗਿਣੇ ਜਾਂਦੇ ਸੀ।
ਖੇਡਦਾ ਮੈਂ ਵੀ ਬੜਾ ਰਿਹਾ ਕ੍ਰਿਕਟ।
ਲੱਭ ਕੇ ਖੜਦੇ ਹੁੰਦੇ ਸੀ ਮਗਰ ਮਗਰ ਫਿਰ ਕੇ।
ਬਾਬੇ ਹੁਣ ਟੀਮ ਬਣਾਉਣੀ ਆ,
ਜਾਂ ਇਹਦੀ ਤਕਦੀਰ ਲਾ ਲਓ।
ਜਦ ਤਕਦੀਰ ਹੀ ਹਾਰੀ ਹੋਏ ਜਦੋਂ ਬੰਦੇ ਦੀ।
ਹਾਂਜੀ, ਨਾ ਨਾ ਕੋਈ ਸ਼ੋਰ ਸ਼ਰਾਬਾ ਨਹੀਂ ਕਰਨਾ, ਭਾਵੇਂ ਦੋ ਘੰਟੇ ਬੈਠੇ ਰਹੋ ਇਹਦੇ ਲਾਗੇ, ਭਾਵੇਂ ਸਾਰਾ ਦਿਨ ਬਿਠਾ ਛੱਡੋ।
ਬੰਦਾ ਭਗਤ, ਕੋਈ ਮੁਸ਼ਕਲ ਨਹੀਂ, ਕੋਈ ਏਦਾਂ ਬੈਠਾ ਰਹੇ, ਕੋਈ ਸਾਰਾ ਦਿਨ ਬਾਹਰ ਚੜੋ।
ਚਾਹ ਬਣਾਈ ਹੈ, ਚਾਹ ਦੇ ਦਿਓ ਉਹਨੂੰ।
ਆ ਬਾਂਹ ਤੇ ਵੀ ਕੁਛ ਹੋਇਆ?
ਕਿ ਉਹਦੇ ਕਿ ਉਹਦੇ ਥੱਲੇ ਰੱਖੀ ਹੈ?
ਬਾਹਰ ਫਿਰ ਅੱਜ ਕੱਲ੍ਹ ਮੱਛਰ ਮੁੱਛਰ ਦੇ ਮੱਛਰ ਮੁੱਛਰ ਦੇ ਬੜੇ ਆ।
ਅੱਛਾ, ਉੱਦਾਂ ਹੀ ਰੱਖੀ ਜਾਂਦੇ। ਅੱਛਾ, ਮੈਂ ਕਿਹਾ ਨਹੀਂ, ਉੱਦਾਂ ਐਂ ਜੇ ਭਾਲ ਜੀ ਪਈ ਨਾ, ਉਹ ਕੁਰਸੀ ਦਾ ਕਰਕੇ ਆ।
ਉਹ ਕੁਰਸੀ
ਉਹ ਕੁਰਸੀ ਦਾ ਕਰ
ਹਾਂ,
ਫਿਰ ਜੇ ਤਾਂ ਉੱਥੇ ਜਾ ਕੇ ਬਹਿ ਜਾਣਾ, ਫਿਰ ਅੱਜ ਕੱਲ੍ਹ ਮੱਛਰ ਤੇ ਉਦਾਂ ਹੀ ਇੱਥੇ ਘਰੇ ਲੜੀ ਜਾਣਾ ਵੀ, ਤੇ ਫਿਰ ਕਈ ਮੱਛਰ ਜ਼ਹਿਰੀਲੇ।
ਇਹਨੇ ਕਹਿੰਦਾ ਡਾਉਣਾ ਮੱਛਰ ਵੀ, ਇਹਨੂੰ ਪਤਾ ਨਹੀਂ ਲੱਗਣਾ ਵਿਚਾਰੇ ਮੈਨੂੰ ਮੱਛਰ ਨੇ ਕੱਟਿਆ ਕਿ ਕਿੰਨਾ।
ਹੂੰ।
ਬੀੜੀ ਬੜੀ ਲਾਉਂਦਾ।
ਆਹ ਤੇ ਸਿਰ 'ਚ ਵੀ ਵੱਜਾ ਵਾ।
ਸਿਰ 'ਚ ਵੀ ਹੈਗਾ ਨਿਸ਼ਾਨ ਇਹਦੇ।
ਇੱਕ ਕਈ ਵਾਰੀ ਕਿੰਨੇ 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 ਦਿਨ, ਕਈ ਵਾਰ ਉੱਦਾਂ ਵੀ ਨਹੀਂ ਘਰੇ ਆਉਂਦਾ ਹੋਣਾ, ਜਦੋਂ ਲੋ- ਜੇ ਰੋਜ਼ ਹੀ ਦੇ ਕਰਕੇ
ਨਹੀਂ ਜੀ ਨਹੀਂ, ਸ਼ਾਮਾਂ ਨੂੰ ਘਰ,
ਸ਼ਾਮਾਂ ਨੂੰ ਘਰ,
ਸ਼ਾਮਾਂ ਨੂੰ
ਆ ਹੀ ਜਾਣਾ।
ਸ਼ਾਮਾਂ ਨੂੰ ਘਰ
ਘਰ ਆਉਣਾ, ਇੰਨਾ ਪਤਾ ਵੀ
ਸ਼ਾਮ ਨੂੰ ਘਰ ਆਉਣਾ।
ਆਉਣਾ ਹੀ ਆਉਣਾ ਵਾ।
ਸ਼ਾਮਾਂ ਨੂੰ ਆਹ ਘਰ ਚ ਆਣ ਕੇ ਵੜਨਾ, ਇੰਨਾ ਪਤਾ ਹੈਗਾ ਇਹਨੂੰ ਜ਼ਰੂਰ।
ਇਹਦੇ ਭਰਾ ਕਿਹੜੇ ਦੂਜੇ ਆ, ਕੰਮ ਤੇ ਆ?
ਆ ਇਹਨਾਂ ਦੀ ਭਰਜਾਈ ਹੈ,
ਉਹ ਕੰਮ ਤੇ ਉਹ ਪੱਲੇਦਾਰੀ ਕਰਦੇ ਮੰਡੀ ਮੁੰਡੀ ਸ਼ਹਿਰ ਕੰਮ ਉੱਥੇ ਆ ਵਿਚਾਰੇ ਉਹ।
ਅੱਛਾ, ਨਹੀਂ ਮੈਂ ਭੈਣ ਨੂੰ ਕਿਹਾ ਸੀ ਮੈਂ ਅੱਜ ਆਉਣਾ ਤੇ ਮਿਲ ਲੈਂਦੇ ਕਦੀ।
ਇਹਨਾਂ ਨੂੰ ਚਾਹੀਦਾ ਸੀ ਨਾ ਘਰ ਰੱਖਣਾ
ਨਹੀਂ, ਭਰਜਾਈ ਇਹਦੀ ਇੱਥੇ ਹੀ ਆ।
ਅੱਛਾ, ਕਿਹੜੀ ਤੁਸੀਂ ਭਾਬੀ?
ਆ ਭਰਜਾਈ ਆ
ਅੱਛਾ
ਡਿੰਪਲ ਕਿੱਥੇ ਗਈ?
ਡਿੰਪਲ ਇੱਧਰ ਆ।
ਭੈਣੇ, ਮੈਂ ਚੱਲ ਜਿਵੇਂ ਵੀਰਾਂ ਨੂੰ ਦੱਸਿਆ, ਮੈਂ ਲੈ ਚੱਲਿਆ ਮੈਂ ਇਹਨੂੰ।
ਨਹੀਂ, ਕੋਈ ਗੱਲ ਨਹੀਂ ਇੱਥੇ।
ਰੱਬ ਨਾ ਕਰੇ ਹਨਾ ਕੋਈ ਗ- ਹੋ ਸਕਦਾ ਮੈਨੂੰ ਆਪਣੀ ਘੜੀ ਦਾ ਨਹੀਂ ਪਤਾ ਵੀ ਅਗਲੀ ਘੜੀ 'ਚ ਮੇਰੇ ਨਾਲ ਕੀ ਹੋਣਾ ਹਨਾ।
ਬਿਲਕੁਲ ਬਿਲਕੁਲ
ਜੇਕਰ ਤੁਹਾਨੂੰ ਕੋਈ ਇਤਰਾਜ਼ ਹੈ ਤਾਂ ਮੈਨੂੰ ਹੁਣ ਦੱਸ ਦਿਓ ਮੇਰੀ ਭੈਣ ਕਿਸੇ ਗੱਲੋਂ, ਠੀਕ ਹੈ ਨਾ? ਕੱਲ੍ਹ ਨੂੰ ਤੁਸੀਂ ਕਹੋ ਵੀ ਸਾਡਾ ਵੀਰ ਇੱਦਾਂ ਸੀ, ਇੱਦਾਂ ਸੀ ਹਨਾ। ਆ ਭੈਣੇ, ਫਿਰ ਤੁਹਾਨੂੰ ਪਤਾ ਵੀ ਦੁਨੀਆ ਅਹ, ਵੀ ਰੱਬ ਦੇ ਰੰਗਾਂ ਦਾ ਤਾਂ ਘੜੀ ਪਲ ਦਾ ਨਹੀਂ ਪਤਾ।
ਇਹ ਤਾਂ ਗੱਲ ਸਹੀ ਹੈ।
ਬਿਲਕੁਲ ਜੀ ਬਿਲਕੁਲ।
ਮੈਂ ਨਹੀਂ ਕਹਿੰਦਾ ਹੋ ਸਕਦਾ ਵੀ ਇਹ ਤੋਂ ਪਹਿਲਾਂ ਮੈਂ ਤੁਰ ਜਾਂ ਜਾਂ ਮੇਰੇ ਤੋਂ ਪਹਿਲਾਂ ਇਹ ਤੁਰ ਜੇ, ਪਰ ਆਪਾਂ ਇੱਕ ਵਾਰੀ ਹਨਾ ਆਪਣਾ
ਹਾਂ ਬਿਲਕੁਲ
ਨਹੀਂ ਵੇਖੋ, ਨਹੀਂ ਨਹੀਂ,
ਸਪਸ਼ਟੀਕਰਨ ਕਰਨਾ ਜ਼ਰੂਰੀ ਹੁੰਦਾ।
ਬਿਲਕੁਲ।
ਸਪਸ਼ਟੀਕਰਨ ਵਧੀਆ
ਠੀਕ ਹੈ ਜੀ।
ਮੈਂ ਤੁਹਾਂ ਤੇ ਸੇਵਾ ਕਰਨੀ ਹੈ ਗੜੀ,
ਹਾਂਜੀ,
ਤੁਸੀਂ ਸੇਵਾ ਕਰਨ ਦੇ ਜੱਡੀ ਤਗੜੀ।
ਤੁਸੀਂ ਆਪਣਾ ਵੇਖ ਲਓ ਜੋ ਘੜੀ ਦਾ ਤੇ ਤੇ ਸੱਚਮੁੱਚ ਹੀ ਪਤਾ ਨਹੀਂ।
ਵੀਰ ਉਹਨਾਂ ਨੂੰ ਕੋਈ ਇਤਰਾਜ਼ ਨਹੀਂ, ਉਹਨਾਂ ਨੂੰ ਪੁੱਛਿਆ ਵਾ ਨਾ, ਇਹਨਾਂ ਵੀ ਉਹਨਾਂ ਆਖਿਆ ਵੀ ਉਹਨਾਂ ਨੇ ਮਗਰੋਂ
ਨਹੀਂ ਨਹੀਂ ਨਹੀਂ,
ਨਹੀਂ ਨਹੀਂ, ਉਹਨਾਂ ਨਹੀਂ ਕੋਈ ਨਹੀਂ।
ਤੋਰ ਦੇ ਬਾਅਦ 'ਚ।
ਅਸੀਂ ਬੈਠੇ ਇੱਥੇ, ਕੋਈ ਗੱਲ ਨਹੀਂ ਆ।
ਮੇਰੀ ਕਰਾਇਓ ਹਾਂ ਗੱਲ, ਕਰਾਇਓ ਹਾਂ ਗੱਲ।
ਆ ਕਰਾ ਗੱਲ ਫੇਰ
ਕਰਾ ਕੋਈ ਗੱਲ ਕਰਾ
ਕਰਾ ਦਿਓ ਗੱਲ, ਕਰਾ ਦਿਓ ਰੋਹਿਤ ਨਾਲ।
ਵੀ
ਗੱਲ ਕਰਾ ਦੋ, ਜ਼ਿੰਮੇਵਾਰ ਬੰਦੇ ਬੈਠੇ, ਕੋਈ ਗੱਲ ਨਹੀਂ ਏਡੀ।
ਬਿਲਕੁਲ ਬਿਲਕੁਲ।
ਨਹੀਂ, ਮੈਂ ਵੈਸੇ ਹੀ ਗੱਲ ਕਰਦਾ
ਗੱਲ ਕਰਾ।
ਨਹੀਂ ਚਲੋ
ਨਾ ਹਨਾ, ਕੱਲ ਨੂੰ
ਹਾਂਜੀ ਹਾਂਜੀ, ਕੋਈ ਗੱਲ
ਇਹ ਵੀ ਕਲੀਅਰ ਕਰ ਲਓ
ਕਈ ਵਾਰੀ
ਕਰ ਲਓ, ਗੱਲ
ਜੀ।
ਕੱਲ ਨੂੰ ਕਈ
ਕਰਨੀ ਚਾਹੀਦੀ ਆ।
ਹੁੰਦਾ ਹੁੰਦਾ
ਵਾਰੀ ਹੁੰਦਾ ਵੀਰੇ ਤੂੰ ਸਾਡੇ ਨਾਲ ਕਿਹੜਾ ਗੱਲ ਕੀਤੀ ਸੀ ਕੋਈ।
ਹਾਂ
ਹਾਂ,
ਹੁੰਦਾ ਹੁੰਦਾ।
ਨਹੀਂ ਨਹੀਂ, ਕਲੀਅਰ ਕਰ ਲਓ ਗੱਲ।
ਕਿਉਂਕਿ ਵੀਰੇ ਮੈਂ ਇਹਨਾਂ ਇਸ ਦੁਨੀਆ 'ਚ ਰਹਿਣਾ ਮੈਂ।
ਦੁਨੀਆ 'ਚ ਬੜੇ ਰੰਗ ਆ ਜੀ, ਬੜੇ ਰੰਗ ਆ ਦੁਨੀਆ ਦੇ।
ਨਹੀਂ ਨਹੀਂ ਨਹੀਂ, ਅੱਜ ਕੱਲ੍ਹ ਏਦਾਂ ਦੁਨੀਆ 'ਚ ਬਹੁਤ ਜ਼ਿਆਦਾ
ਦੁਨੀਆ ਦੇ ਬੜੇ।
ਸਾਡੇ ਕੋਲ ਅੱਗੇ ਇੱਕ ਬੰਦਾ ਛੁਡਾਇਆ, ਉਹ ਘਰੇ ਗਿਆ ਪੰਦਰਾਂ ਸਾਲੀ, ਉਹਦਾ ਪਰਿਵਾਰ ਜਦੋਂ ਉਹਨੂੰ ਲੈਣ ਆ, ਕਹਿੰਦੇ ਵੀਰੇ ਵਾਲੀਬਾਲ ਦਾ ਬੜਾ ਟੌਪ ਦਾ ਪਲੇਅਰ ਸੀ ਉਹ।
ਹੂੰ ਦੇਖੋ।
ਵਾਹਿਗੁਰੂ।
ਠੀਕ ਹੈ ਜੀ, ਬੜਾ ਤਗੜਾ ਪਲੇਅਰ ਸੀ ਵਾਲੀਬਾਲ ਦਾ, ਹਾਈਟ ਵੀ ਮੇਰੇ ਹਿਸਾਬ ਨਾਲ ਉਹਦੀ ਛੇ ਫੁੱਟ ਤੋਂ ਉੱਚੀ ਹੋਣੀ ਹੈ।
ਹਾਂਜੀ ਹਾਂਜੀ।
ਠੀਕ ਆ, ਤੇ ਉਹ ਕਹਿੰਦੇ ਚੰਗਾ ਭਲਾ ਸੀਗਾ, ਪਤਾ ਨਹੀਂ ਕੀ ਉਹਨੂੰ ਕੀਤਾ ਮੱਝਾਂ ਵਾਲੇ ਜਿਹੜੇ ਹੁੰਦੇ ਆ।
ਪਲੇਅਰ ਉਹ ਬਣ ਸਕਦਾ।
ਠੀਕ ਹੈ ਜੀ।
ਹਾਂ ਹਾਂ।
ਗੁੱਜਰਾਂ ਨੇ।
ਹਾਂ, ਕਹਿੰਦਾ ਵੀ ਹਾਂ ਪਤਾ ਨਹੀਂ ਕੀ ਉਹ ਕੀ ਕੀਤਾ ਬੰਦੇ ਨੂੰ ਨਾ, ਦਿਮਾਗੀ ਕਿੱਦਾਂ ਟੌਰਚਰ ਕਰਦੇ ਆ
ਗੁੱਜਰਾਂ ਉਹਨਾਂ ਕੋਈ ਬੜੇ ਬੰਦੇ ਆ ਕੇ
ਕਰ ਕਰਦੇ ਕਰ
ਬੰਦੇ ਨੂੰ, ਜਿਵੇਂ ਦਮ- ਪਰਨਾ ਬੱਧਾ, ਦਮਾਲਾ ਬੱਧਾ ਨਾ, ਇੱਥੇ ਸੱਟਾਂ ਮਾਰਦੇ ਆ।
ਇੱਥੇ ਸੱਟਾਂ ਮਾਰਦੇ, ਕੱਪੜਾ ਰੱਖ ਕੇ ਫੇਰ ਹਥੌੜੀ ਤੇ ਸੱਟਾਂ ਮਾਰਦੇ ਆ ਗੁੱਜਰ।
ਵੇਖ ਲਾ, ਵੇਖ ਲਾ, ਏਦਾਂ ਕੰਮ ਕਰਦੇ ਆ।
ਕਰਦੇ ਕਰਦੇ।
ਇਹ ਗੁਰਪ੍ਰੀਤ ਭਾਜੀ ਨੇ ਬੜੇ ਬੰਦੇ ਛਡਵਾਏ ਆ ਜਿਨ੍ਹਾਂ ਦੇ ਕੇਸ ਸਾਹਮਣੇ ਆਏ ਕੇਸ ਵੀ ਇਹ ਇੱਥੇ ਸੱਟਾਂ ਮਾਰਦੇ
ਹਾਂਜੀ।
ਬਾਬਾ ਜੀ, ਗੱਲ ਕਰਿਓ।
ਰੱਖ ਕੇ।
ਲਾਇਆ ਵਾ?
ਹਾਂ, ਉਹਨਾਂ ਨੇ ਚੁੱਕਿਆ।
ਹੈਲੋ।
ਇਹ ਕੀ ਉਹਨਾਂ ਦੇ ਭਰਾ?
ਨਹੀਂ ਬਾਬਾ ਜੀ, ਮੈਂ ਸਰਪੰਚ ਬੋਲਣ ਡਿਆ ਵਾਂ ਤੇ ਰੋਹਿਤ ਮੇਰੀ ਗੱਲ ਸੁਣ। ਇਹ ਨਾ ਵੀਰ ਸਾਡੇ ਕੋਲ ਆਏ, ਸੇਵਾ ਸੁਸਾਇਟੀ ਦੇ ਆਏ ਆ,
ਇਹ ਸਰਪੰਚ ਸਾਹਿਬ ਆ? ਸਰਪੰਚ ਸਾਹਿਬ ਆ?
ਹਾਂਜੀ ਸਰ।
ਤੇ ਇਹਨਾਂ ਚਲੋ ਵੀਰ ਨੂੰ ਇੱਥੇ ਖੜਨਾ ਹੋਵੇ ਤੇ ਇਹਨਾਂ ਚਲੋ ਸੇਵਾ ਹੀ ਕੀਤੀ ਆ, ਭਲੇ ਦਾ ਕੰਮ ਕਰਨ ਦੇ ਆ। ਤੇ ਹਾਂ, ਤੇ ਪਤਾ ਕੀ ਘੜੀ ਦਾ ਕੋਈ ਪਤਾ ਨਹੀਂ, ਉਹਨਾਂ ਦੀ ਗੱਲ ਸੱਚ ਆ, ਪਰ ਰੱਬ ਨਾ ਕਰੇ ਕੁਛ ਹੋ ਜੇ ਤੇ ਤੁਹਾਨੂੰ ਇਹ ਤਾਂ ਨਹੀਂ ਅਲੀਗੇਸ਼ਨ ਲਾਓਗੇ ਵੀ ਸਾਡਾ ਭਰਾ ਚੰਗਾ ਭਲਾ ਸੀ। ਹਾਂ, ਜੇ ਤੇ ਵੇਖੋ ਜੇ ਤੁਹਾਡੀ ਸਹਿਮਤੀ ਹੈ ਤੇ ਇਹਨਾਂ ਖੜਨਾ, ਨਹੀਂ ਤੇ ਇਹਨਾਂ ਨੂੰ ਕੋਈ ਮਤਲਬ ਨਹੀਂ ਹੈਗਾ ਖੜਨ ਦਾ।
ਧਿਆਨ ਵੀ ਕਰਦਾ।
ਗੱਲ ਕਰਾ ਦਿਓ, ਗੱਲ ਕਰਾ ਦਿਓ।
ਨਹੀਂ ਆਉਂਦੀ, ਗੱਲ ਹੀ ਕਰਾ ਦਿਓ ਭਾਜੀ ਨੂੰ।
ਹਾਂ ਚਲੋ ਆ ਕਰੋ ਫਿਰ ਗੱਲ ਇੱਕ ਮਿੰਟ ਆ ਕਰੋ।
ਹਾਂ।
ਹੈਲੋ,
ਸਤਿ ਸ਼੍ਰੀ ਅਕਾਲ ਬਾਬਾ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ। ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਨਾਮ ਆ ਆਪਣਾ?
ਰੋਹਿਤ ਮਸੀਹ ਜੀ।
ਰੋਹਿਤ ਮਸੀਹ। ਇਹ ਵੀਰ ਜੀ ਤੁਹਾਡੇ ਕੀ ਲੱਗਦੇ ਆ ਜਿਹੜੇ ਸਹੀ ਨਹੀਂ ਆ?
ਇਹ ਮੇਰੇ ਵੀਰ ਹੀ ਆ ਜੀ ਆਪਣੇ ਤੀਜੇ ਥਾਂ।
ਓਕੇ ਜੀ। ਤੇ ਵੀਰੇ ਅਸੀਂ ਨਾ ਸੰਸਥਾ ਵੱਲੋਂ ਆਏ ਆ, ਤੁਹਾਡੇ ਪਰਿਵਾਰ ਨੇ ਫੋਨ ਲਾਇਆ ਸੀਗਾ ਤੇ ਉਹਨਾਂ ਦੇ ਕਹਿਣ ਤੇ ਆਏ ਆ, ਤੇ ਅਸੀਂ ਸੰਸ ਵੀਰੇ ਨੂੰ ਲੈ ਚੱਲੇ ਆ। ਤੁਹਾਨੂੰ ਕੋਈ ਇਤਰਾਜ਼ ਤਾਂ ਨਹੀਂ ਇਸ ਚੀਜ਼ ਤੋਂ?
ਨਹੀਂ ਜੀ ਨਹੀਂ, ਸਾਨੂੰ ਕੋਈ ਇਤਰਾਜ਼ ਨਹੀਂ ਬਾਬਾ ਜੀ, ਬਿਲਕੁਲ ਇਤਰਾਜ਼ ਨਹੀਂ ਸਾਨੂੰ।
ਠੀਕ ਹੈ ਵੀਰ ਜੀ। ਵੀਰ ਕਿਉਂਕਿ ਕਈ ਵਾਰ ਕੀ ਹੁੰਦਾ ਵਾ ਕਿ ਰੱਬ ਨਾ ਕਰੇ ਹਨਾ, ਸਵਾਸਾਂ ਦੀ ਪੂੰਜੀ ਦਾ ਕਿਸੇ ਦਾ ਨਹੀਂ ਪਤਾ, ਮੈਂ ਵਾਰ-ਵਾਰ ਇਹੋ ਗੱਲ ਕਰਦਾ ਹਨਾ, ਕੱਲ੍ਹ ਨੂੰ ਅ, ਰੱਬ ਨਾ ਕਰੇ ਕੋਈ ਪ੍ਰੋਬਲਮ ਹੋਵੇ ਕਿਸੇ ਦੀ ਦੀ ਮੈਂ ਫਿਰ ਅ, ਤੁਹਾਡੇ ਵੱਲੋਂ ਸ਼ਿਕਾਇਤ ਨਹੀਂ ਚਾਹੀਦੀ ਫਿਰ ਜੇਕਰ ਇਹ ਗੱਲ ਆ ਤੇ।
ਨਹੀਂ ਹਾਂਜੀ, ਇਹ ਤਾਂ ਗੱਲ ਹੈ ਵਾ ਜੀ। ਨਹੀਂ ਜੀ ਨਹੀਂ, ਕੋਈ ਸ਼ਿਕਾਇਤ ਨਹੀਂ, ਕੋਈ ਸ਼ਿਕਾਇਤ ਨਹੀਂ।
ਹੂੰ ਚਲੋ ਠੀਕ ਹੈ ਵੀਰ, ਮੈਂ ਤਾਂ ਵੈਸੇ ਤੁਹਾਨੂੰ ਮਿਲ ਕੇ ਜਾਣਾ ਸੀਗਾ ਤੇ ਚਲੋ ਕੋਈ ਗੱਲ ਨਹੀਂ, ਕੰਮ ਦੇ ਦੇਣ ਵਾ।
ਮੈਂ ਇਹਨਾਂ ਨੂੰ ਆਖਿਆ, ਮੈਂ ਸੋਚਿਆ ਲੇਟ ਹੋ ਗਏ ਬੰਦੇ ਥੋੜੇ, ਫਿਰ ਗੱਡੀ ਲਾਉਣ ਦੇ ਕਣਕ ਦੀ ਤੇ ਗੱਡੀ ਮਾਰ।
ਨਹੀਂ ਕੋਈ ਗੱਲ ਨਹੀਂ, ਪਤਾ ਵਾ ਕਿ ਕੰਮ ਦੇ ਦੇਣ ਵਾ, ਔਖਾ ਸੀਜ਼ਨ ਚੱਲਣ ਡਿਆ ਵਾ। ਕੋਈ ਗੱਲ ਨਹੀਂ ਵੀਰੇ, ਮੈਂ ਇਹਨਾਂ ਨੂੰ ਲੈ ਚੱਲਦਾ ਵਾਂ, ਜਦੋਂ ਵੀ ਤੁਹਾਡਾ ਦਿਲ ਕਰੇ ਕੋਈ ਗੱਲ ਨਹੀਂ, ਤੁਸੀਂ ਉੱਥੇ ਆਣ ਕੇ ਮਿਲ ਸਕਦੇ ਜੀ, ਕੋਈ ਗੱਲ ਨਹੀਂ।
ਹਾਂ ਚਲੋ ਠੀਕ ਆ ਜੀ।
ਹਾਂਜੀ, ਓਕੇ, thank you ਵੀਰ ਜੀ।
ਹਾਂ।
ਉੱਥੇ ਦੋ ਗਵਾਹ ਪਾ ਲਾਂਗੇ।
ਆ ਦੋ ਗਵਾ ਪਾ। ਹੋਰ ਕੋਈ ਸੇਵਾ ਭਾਜੀ?
ਧੰਨਵਾਦ ਜੀ ਬਹੁਤ ਬਹੁਤ ਤੁਹਾਡਾ।
ਪੈਡ ਘਰ ਪਿਆ, ਫੜ ਕੇ ਲਈ ਸਾਡੇ
ਹਾਂਜੀ, ਆਹ ਸਾਈਨ ਕਰਾ ਲੈਣੇ।
ਉੱਥੇ ਪੈਡ ਪਿਆ ਵਾ।
ਹਾਂ, ਸਾ ਸਾਈਨ ਉਹਨਾਂ ਦੇ ਸਰਪੰਚ ਸਾਹਿਬ ਦੇ ਹੋ ਗਏ ਆ।
ਸਰਪੰਚ ਸਾਹਿਬ ਮੋਹਰ ਲਵਾ ਲਈ, ਬਸ ਠੀਕ ਹੈ।
ਹਾਂਜੀ, ਮੋਹਰ ਲੱਗ ਗਈ। ਹਾਂਜੀ,
ਹਾਂਜੀ,
ਅੱਛਾ,
ਹਾਂ ਹਾਂ ਹੋ ਗਿਆ ਨਾ ਹਨਾ ਸਾਰਾ ਕੰਪਲੀਟ।
ਲਓ ਜੀ। ਹਾਂਜੀ, ਲਓ ਜੀ।
ਧੰਨਵਾਦ ਵੀਰ ਜੀ ਤੁਹਾਡਾ। ਇਹ ਵਿੱਚ ਪਾ ਲਿਆ ਜੀ ਹਨਾ, ਤੇ ਆਪਾਂ ਹੁਣ ਚੱਲੀਏ।
ਦੋ ਹਜ਼ਾਰ ਚੌਵੀ। ਹਾਂ,
ਹਾਂਜੀ,
ਨਹੀਂ ਚਾਹ
ਚਾਹ ਦੇ ਨਾਂ ਤੇ ਲਾ ਉੱਠ ਪਿਆ ਹਨਾ, ਭਗਤ ਹੈਗਾ ਵਿਚਾਰਾ।
ਚਾਹ ਦਾ ਬੜਾ
ਗਲਾਸ ਨਹੀਂ ਹੈ ਕੋਈ, ਉੱਥੇ ਜਾ ਕੇ ਲਿਓ ਗਲਾਸ, ਰਾਹ 'ਚ ਵੀ ਨਹੀਂ ਲੈਣਾ
ਅੱਛਾ ਅੱਛਾ,
ਗਲਾਸ, ਬੜਾ ਲੱਗਾ
ਗਲਾਸ ਨਹੀਂ ਲੈਣਾ?
ਗਲਾਸ ਨਹੀਂ ਲੈਣਾ ਇੰਨਾ ਕੋ ਰਾਹ 'ਚ।
ਗਲਾਸ ਹੱਥ 'ਚ ਰੱਖਣਾ ਚਾਹ ਵਾਲਾ।
ਜੇ ਤੁਸੀਂ ਗੱਡੀ 'ਚ ਬਹਿ ਕੇ ਵੀ ਆਖੋਗੇ ਨਾ ਕਿ ਗਲਾਸ ਦੇ ਦਿਓ, ਇਹਦੇ ਕੋਲ ਗਲਾਸ ਫੜ ਲਿਆ ਤੇ ਨਹੀਂ ਲੱਗ ਸਕਦਾ।
ਅੱਛਾ ਅੱਛਾ ਅੱਛਾ, ਵਾਪਸ। ਅੱਛਾ ਅੱਛਾ
ਹਾਂ, ਗਲਾਸ ਨਹੀਂ ਦੇਣਾ, ਜੋ ਮਰਜ਼ੀ ਕਰ ਲਓ।
ਅੱਛਾ, ਗਲਾ ਗਲਾਸ ਨਹੀਂ ਫੜਨਾ ਇਹ ਤੋਂ।
ਹਾਂ, ਉਹ ਉੱਥੇ ਰੋਡ ਤੇ ਹੀ
ਬ- ਬਿਠਾ ਲੈਨੇ।
ਆ। ਇਹਨੂੰ ਵੀ,
ਮੋਹਨ ਗੱਡੀ ਅ, ਲੈ ਕੇ ਉਧਰ ਆ ਜਾ।
ਹਾਂਜੀ, ਇਹਨੂੰ ਗੱਡੀ 'ਚ ਬਿਠਾ ਲਓ।
ਹਾਂਜੀ, ਗਲਾਸ ਰੱਖ ਲਓ, ਕੋਈ ਗੱਲ ਨਹੀਂ, ਹੱਥ ਹੀ ਫੜ ਲਓ।
ਛੱਡ ਦੇਣਾ ਗਲਾਸ।
ਗਲਾਸ ਦੇ ਦੇ।
ਦੇਣਾ
ਹੈ ਇੱਕੋ ਹੀ, ਕੋਈ ਨਹੀਂ,
ਉੱਥੋਂ ਮਿਲ ਜਾਣਾ ਹੋਰ।
ਓਏ ਆਪੇ ਬਾਬਾ ਜੀ ਦੇ ਦੇਣਗੇ।
ਉੱਥੇ ਬੜੇ ਆ।
ਉੱਥੇ ਸੋਨੇ ਦੇ ਗਲਾਸ। ਸ਼ਮੀ,
ਬਾਬਾ ਜੀ ਦੇ ਦਿਓ ਗਲਾਸ ਇੱਕ ਹੋਰ।
ਇਹਨੂੰ ਭਾਲ ਲਓ ਗੱਡੀ 'ਚ, ਫਿਰ ਦੌੜਦਾ ਲਵਾਵੇ।
ਚਲ ਆ ਜਾਓ, ਚਾਹ ਪੀਏ ਆਪਾਂ, ਚੱਲ ਚਾਹ ਪੀਨੇ ਆ।
ਸ਼ਮੀ ਆ ਜਾ।
ਮੇਰਾ ਭਰਾ ਨਹੀਂ ਆ, ਆ ਜਾ।
ਆ ਗੱਡੀ ਆਪਣੀ ਹੈ ਨਾ?
ਹਾਂਜੀ ਹਾਂਜੀ,
ਕੋਈ ਨਹੀਂ, ਬਾਲ ਖੋਲੋ ਤੇ ਚਲਾ ਚਲਾ।
ਕੋਈ ਨਹੀਂ, ਕੋਈ ਨਹੀਂ, ਬਾਬਾ ਜੀ ਦੇ ਦਿਓ ਗਲਾਸ ਇੱਕ
ਆ ਆ ਗਲਾਸ
ਮੋਹਨ ਖੋਲੀ।
ਹੋਰ ਇਹਨੂੰ।
ਇੱਕ ਦੇ ਦੇ, ਚਾਹ ਪਿਆ ਲੈਣੀ ਬੰਦੇ ਨੂੰ ਜਾਂਦੇ ਆਈ।
ਠੀਕ ਠੀਕ ਹੈ ਜੀ,
ਆ ਗੱਡੀ 'ਚ ਵੀ ਦੇ ਦੇਣੀ ਚਾਹ ਵਾਲੀ ਤੇ।
ਪਿੱਛੇ ਰੱਖੀ ਡਿੱਕੀ ਸ਼ਮੀ
ਬਿਠਾ ਲਓ,
ਬਹਿ ਜਾਓ।
ਇੱਧਰ ਇੱਧਰ ਪਿੱਛੇ ਵਾਲ ਨਾ।
ਆ ਪਿੱਛੇ।
ਬਿਠ- ਬਿਠਾ ਲਓ ਇਹਨੂੰ ਪਿੱਛੇ।
ਹਾਂ, ਬਾਲ ਬਾਲ।
ਆ ਗੱਡੀ 'ਚ।
ਚੱਲ ਕੋਈ ਗੱਲ ਨਹੀਂ।
ਹਾਂ ਹਾਂ ਹਾਂ,
ਉਹ ਇੱਧਰ ਵੜ ਜਾ, ਵੜ ਜਾ ਵਿੱਚ, ਕੋਈ ਗੱਲ ਨਹੀਂ। ਆਓ ਗਿਆ ਥੋੜਾ ਜਿਹਾ
ਇਹ ਚਲੋ ਜੀ। ਇਹਨੂੰ ਇੰਨਾ ਪਤਾ ਵਾ, ਇੰਨਾ ਇਹਨੂੰ ਪਤਾ ਵੀ ਮੈਨੂੰ ਕਰਨਾ
ਹੂੰ
ਖਾਣਾ ਲੱਗਾ, ਪਤਾ ਵਾ ਮੈਨੂੰ, ਕੱਪੜੇ ਆਪ ਬਦਲਦਾ ਵਾ।
ਇੰਨਾ ਪਤਾ।
ਮੋਹਨ ਗੱਡੀ ਘੁਮਾ ਲਾ।
ਮੋੜ ਲਓ ਇੱਥੋਂ।